ਤੁਸੀਂ ਵੇਖ ਰਹੇ ਹੋ ਚੈਨਲ ਦਾ RN News. ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਾਲ 2025 ਨੂੰ ਸਾਰੇ ਅਲਵਿਦਾ ਕਹਿ ਰਹੇ ਹਨ ਅਤੇ 2026 ਦਾ ਸਵਾਗਤ ਆਪੋ ਆਪਣੇ ਢੰਗ ਨਾਲ ਕਰ ਰਹੇ ਹਨ। ਸਾਡੀ ਟੀਮ ਪਹੁੰਚੀ ਹੈ ਜੀ ਸੈਂਟ ਫਰਾਂਸਿਸ ਸਕੂਲ ਬਟਾਲਾ, ਜਿੱਥੇ ਅੱਜ ਇੱਕ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਕੀਤਾ ਗਿਆ, ਫੰਕਸ਼ਨ ਅਰੇਂਜ ਕੀਤਾ ਗਿਆ। ਇਸ ਫੰਕਸ਼ਨ ਦੀ ਖਾਸੀਅਤ ਇਹ ਸੀ ਕਿ ਸਕੂਲ ਦੇ ਵਿੱਚ ਪੜ੍ਹੇ ਲਗਭਗ 120 ਦੇ ਕਰੀਬ ਉਹਨਾਂ ਵਿਦਿਆਰਥੀਆਂ ਨੂੰ ਇੱਥੇ ਸਪੈਸ਼ਲੀ ਸਨਮਾਨਿਤ ਕੀਤਾ ਗਿਆ, ਬੁਲਾਇਆ ਗਿਆ, ਜਿਨ੍ਹਾਂ ਨੇ ਆਪੋ ਆਪਣੇ ਖੇਤਰਾਂ ਵਿੱਚ ਮੱਲਾਂ ਮਾਰੀਆਂ ਹਨ ਅਤੇ ਨਾਮਣਾ ਖੱਟਿਆ ਹੈ। ਇਸ ਮੌਕੇ ਸਾਡੇ ਨਾਲ ਉਹ ਸਾਰੇ ਵਿਦਿਆਰਥੀ ਮੌਜੂਦ ਸਨ ਜਿਨ੍ਹਾਂ ਨੇ ਆਪੋ ਆਪਣੇ ਵਿਊ ਇਸ ਸਕੂਲ ਬਾਰੇ ਦੱਸੇ ਹਨ। ਉਹਨਾਂ ਕਿਹਾ ਕਿ ਇਸ ਸਕੂਲ ਦੇ ਵਿੱਚ ਪੜ੍ਹ ਕੇ ਉਹਨਾਂ ਦਾ ਫਿਊਚਰ ਜਿਹੜਾ ਵਧੀਆ ਬਣਿਆ ਹੈ ਔਰ ਕਈਆਂ ਦੇ ਬੱਚੇ ਵੀ ਇੱਥੇ ਪੜ੍ਹਦੇ ਹਨ। ਉਹਨਾਂ ਨੇ ਯੂਥ ਨੂੰ ਇੱਕੋ ਮੈਸੇਜ ਦਿੱਤਾ ਹੈ ਕਿ ਪੜ੍ਹਾਈ ਬਹੁਤ ਜ਼ਰੂਰੀ ਹੈ, ਜੇਕਰ ਜ਼ਿੰਦਗੀ ਵਿੱਚ ਤਰੱਕੀ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਆਪਣੀ ਸਟੱਡੀ ਵੱਲ ਧਿਆਨ ਦਿਓ। ਉੱਥੇ ਸਕੂਲ ਦੇ ਪ੍ਰਬੰਧਕ ਸਾਡੇ ਨਾਲ ਮੌਜੂਦ ਸਨ। ਉਹਨਾਂ ਕਿਹਾ ਕਿ ਸਕੂਲ ਦੇ ਉਹਨਾਂ ਹੋਣਹਾਰ ਵਿਦਿਆਰਥੀਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਬੁਲਾ ਕੇ ਉਹ ਵੀ ਮਾਣ ਮਹਿਸੂਸ ਕਰ ਰਹੇ ਹਨ ਅਤੇ ਉਹਨਾਂ ਵੱਲੋਂ ਵੀ ਇਹੀ ਮੈਸੇਜ ਦਿੱਤਾ ਗਿਆ ਹੈ ਕਿ ਵਿਦਿਆਰਥੀਆਂ ਨੂੰ ਆਪਣੀ ਸਟੱਡੀ ਤੇ ਧਿਆਨ ਰੱਖਣਾ ਚਾਹੀਦਾ ਹੈ। ਨਾਲ ਉਹਨਾਂ ਨੇ ਕ੍ਰਿਸਮਸ ਦੀਆਂ ਅਤੇ ਨਵੇਂ ਸਾਲ ਦੀਆਂ ਮੁਬਾਰਕਾਂ ਦਿੱਤੀਆਂ ਹਨ। ਵੇਖਦੇ ਰਹੋ ਚੈਨਲ ਦਾ RN News.
ਦੇਖੋ, ਮੈਂ ਇਹ ਯਕੀਨ ਕਰਦਾ ਕਿ ਆਦਮੀ ਜ਼ਿੰਦਗੀ 'ਚ ਕਿਤੇ ਵੀ ਚੱਲ ਜੇ, ਕਿਤੇ ਵੀ ਪਹੁੰਚ ਜੇ, ਪਰ ਜਿੱਥੇ ਉਹ ਪੜ੍ਹਿਆ ਹੁੰਦਾ, ਉਹ ਯਾਦਾਂ ਉਹਨੂੰ ਸਾਰੀ ਉਮਰ ਨਹੀਂ ਭੁੱਲਦੀਆਂ। ਇਹ ਮੇਰੀ ਜ਼ਿੰਦਗੀ 'ਚ ਵੀ ਇਹੋ ਗੱਲ ਲਾਗੂ ਹੁੰਦੀ ਹੈ ਤੇ ਤੁਹਾਡੇ ਸਾਰਿਆਂ ਦੀ ਜ਼ਿੰਦਗੀ 'ਚ ਵੀ ਇਹੋ ਲਾਗੂ ਹੁੰਦੀ ਹੈ। ਸੋ ਅੱਜ ਤਕਰੀਬਨ 17 ਸਾਲਾਂ ਬਾਅਦ ਅੱਜ ਸਕੂਲ ਆਉਣ ਦਾ ਮੌਕਾ ਮਿਲਿਆ ਤੇ ਐਲੂਮਨਾਈ ਮੀਟ ਬਹੁਤ ਅੱਛੀ ਸਕੂਲ ਦੇ, ਸਾਡੇ ਸੇਂਟ ਫਰਾਂਸਿਸ ਸਕੂਲ ਦੇ ਮੈਨੇਜਮੈਂਟ ਵੱਲੋਂ ਕੀਤੀ ਗਈ, ਜਿੱਥੇ 1993 ਤੋਂ ਲੈ ਕੇ 2015 ਤੱਕ ਜਿੰਨੇ ਪਾਸ ਆਊਟ ਬੱਚੇ ਸੀਗੇ, ਉਹ ਆਏ। ਸੋ ਅਸੀਂ ਸਾਰੇ ਆਪਣੇ ਸੀਨੀਅਰਸ ਨੂੰ ਮਿਲੇ, ਆਪਣੇ ਕਲਾਸ ਵਾਲਿਆਂ ਨੂੰ ਮਿਲੇ, ਜੂਨੀਅਰਸ ਨੂੰ ਮਿਲੇ, ਆਪਣੇ ਟੀਚਰਸ ਨੂੰ ਮਿਲੇ, ਪੁਰਾਣੇ ਟੀਚਰਸ ਨੂੰ ਮਿਲੇ। ਸੋ ਬਹੁਤ ਅੱਜ ਵਧੀਆ ਲੱਗਾ ਦਿਲ ਨੂੰ ਕਿ ਅੱਜ ਪੁਰਾਣੀਆਂ ਯਾਦਾਂ ਤਾਜ਼ਾ ਹੋਈਆਂ। ਮੈਂ ਖੁਦ 2008 ਬੈਚ ਦਾ ਪਾਸ ਆਊਟ ਹਾਂ। ਸੋ ਇਹ ਜਦੋਂ ਬਿਲਡਿੰਗ ਨਵੀਂ ਬਣੀ ਸੀ, ਅਸੀਂ ਪਹਿਲੇ ਬੋਰਡ ਦੇ ਐਗਜ਼ਾਮ ਅਸੀਂ ਸਾਡੇ ਬੈਚ ਨੇ ਇੱਥੇ ਦਿੱਤੇ ਸੀ। ਸਾਡੀ ਤਾਂ ਪਾਰਟੀ ਹਮੇਸ਼ਾ ਹੀ ਕਹਿੰਦੀ ਹੈ ਕਿ ਨੌਜਵਾਨ ਜਿਹੜੇ ਨੇ ਉਹ ਦੇਸ਼ ਨੂੰ ਵਧੀਆ ਲੀਡ ਕਰ ਸਕਦੇ ਨੇ। ਸਾਡੀ ਪਾਰਟੀ ਜਿੰਨੇ ਆਮ ਘਰਾਂ ਦੇ ਨੌਜਵਾਨਾਂ ਨੂੰ ਮੌਕਾ ਦਿੰਦੀ, ਮੈਂ ਸਮਝਦਾ ਕੋਈ ਵੀ ਹੋਰ ਪਾਰਟੀ ਇਦਾਂ ਯਕੀਨ ਨਹੀਂ ਕਰਦੀ। ਸੋ ਨੌਜਵਾਨਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਕਿ ਦੇਸ਼ ਦੀ ਤਰੱਕੀ ਦੇ ਵਿੱਚ ਜੋ ਵੀ ਜਿੱਦਾਂ ਦਾ ਵੀ ਤੁਸੀਂ ਯੋਗਦਾਨ ਪਾ ਸਕਦੇ ਹੋ, ਚਾਹੇ ਤੁਸੀਂ ਆਫੀਸਰ ਬਣ ਕੇ, ਚਾਹੇ ਤੁਸੀਂ ਬਿਜ਼ਨਸ ਕਰਕੇ, ਚਾਹੇ ਤੁਸੀਂ ਪੋਲਿਟਿਕਸ ਜੁਆਇਨ ਕਰਕੇ, ਉਹ ਦੇਸ਼ ਲਈ ਕਰਨਾ ਚਾਹੀਦਾ। ਅਸੀਂ ਵੀ ਕਰ ਰਹੇ ਹਾਂ, ਤੁਸੀਂ ਵੀ ਆਪਣਾ ਆਪਣਾ ਬਣਦਾ ਯੋਗਦਾਨ ਪਾਓ।
Hi, my name is Ruchika Dogra, and like I have passed out in the year 2006 and 7, and all thanks to St. Francis School that they have created my base. That's why I'm working with Immigration New Zealand today, and like it's because of St. Francis only I have able to achieve this part today. And among many students, like I have been selected for this position. ਇੱਕ ਟਾਈਮ ਤਾਂ ਲਾਈਕ ਕਿ ਪੂਰੀ ਤਰ੍ਹਾਂ ਦੀ ਸਾਰੀ ਮੈਮਰੀ ਰੀਕਾਲ ਹੋ ਗਈ ਹੈ ਐਂਡ ਲਾਈਕ ਕਾਫੀ ਵਧੀਆ ਟਾਈਮ ਰਿਹਾ ਹੈ ਇੱਥੇ। Like still from like nursery I have studied till 10th, ਤੇ ਚਲੋ ਜਿਹੜੀ ਡਾਂਟ ਪਈ ਉਹ ਵੀ ਯਾਦ ਹੈ ਤੇ ਲਾਈਕ ਆਪਾਂ ਸਿਸਟਰ ਨੂੰ ਵੀ ਕਾਫੀ ਮਿਸ ਕਰਦੇ, ਸਿਸਟਰ ਕਾਮਲ ਯਾ ਉਹਨਾਂ ਨੂੰ ਵੀ ਮਿਲਣ ਦੀ ਓਪਰਚੁਨਿਟੀ ਹੁੰਦੀ ਤੇ ਬਹੁਤ ਵਧੀਆ ਲੱਗਦਾ। ਅੱਜ ਮੈਂ ਕਹਿਣਾ ਚਾਹੂੰਗੀ ਕਿ ਲਾਈਕ ਅੱਜ ਕੱਲ੍ਹ there are many schools, ਠੀਕ ਹੈ, ਉਹ ਫੋਕਸ ਕਰ ਰਹੇ ਨਈ ਟੈਕਨੋਲੋਜੀ ਦੇ ਉੱਤੇ, like they are even like ਕਾਫੀ ਜ਼ਿਆਦਾ ਪੈਸੇ ਵਗੈਰਾ ਵੀ ਲੈ ਰਹੇ ਨੇ, but still they lack in basic education. ਤੇ ਸਟਿਲ ਮੈਂ ਅੱਜ ਵੀ ਸੁਣਿਆ ਕਿ ਸੇਂਟ ਫਰਾਂਸਿਸ ਸਕੂਲ ਜਿਹੜਾ ਹੈ, ਸਟਿਲ ਇੱਥੇ ਐਡਮਿਸ਼ਨ ਲੈਣੇ is very difficult and even approach ਤੋਂ ਵੀ ਤੁਹਾਨੂੰ ਐਡਮਿਸ਼ਨ ਨਹੀਂ ਮਿਲਦੀ ਹੈ। If you are lucky enough on ਸਿਰਫ ਉਦੋਂ ਹੀ ਤੁਸੀਂ ਜਿਹੜੇ ਹੋ ਇੱਥੇ ਐਡਮਿਸ਼ਨ ਲੈ ਸਕਦੇ ਹੋ, otherwise it's very difficult.
ਮੈਂ ਐਡਵੋਕੇਟ ਸੁਰਮੀਤ ਸਿੰਘ ਸੀਕਰੀ ਹਾਂ। ਮੈਂ 1999 2000 ਬੈਚ ਵਿੱਚ ਇੱਥੋਂ ਪਾਸ ਆਊਟ 10th ਕੀਤੀ ਸੀ। ਦੇਖੋ, ਅੱਜ ਉਹ ਮੌਕਾ ਹੈ ਜਿਹਨੇ ਸਾਡੀਆਂ ਸਾਰੀਆਂ ਯਾਦਾਂ ਤਾਜ਼ੀਆਂ ਕਰ ਦਿੱਤੀਆਂ। School is the best time. School time is the best time. St. Francis actually rocks. Wherever we go, it's just because we can stand out of the crowd just because of St. Francis. This alumni meet is a one of a kind. I thank the management for arranging such a wonderful event. I'm delighted, super delighted. ਅੱਜ ਮੈਨੂੰ ਇਹਨਾਂ ਨੇ ਇੰਨਾ ਕੁ ਪੜ੍ਹਾਇਆ ਕਿ ਮੈਂ ਆਪਣਾ ਸਕੂਲ ਸੇਂਟ ਫਰਾਂਸਿਸ ਸਕੂਲ ਰਿਪਰੈਜ਼ੈਂਟ ਕਰਦਾ, ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਐਡਵੋਕੇਟ ਆ, ਕੈਥੋਲਿਕ ਸਕੂਲਸ ਨੂੰ ਰਿਪਰੈਜ਼ੈਂਟ ਕਰਦਾ। ਇਹ ਸਾਰੀ ਸਕੂਲ ਦੀ ਬਦੌਲਤ ਹੈ। The credit goes to Saint Francis. I'm proud to be a Saint Francis part of. Youth ਨੂੰ ਮੈਂ ਇਹ ਕਹਿਣਾ ਚਾਹਾਂਗਾ ਕਿ ਸਕੂਲ ਇੱਕ ਐਸਾ ਸਮਾਂ ਹੈ ਜਿੱਥੇ ਜੇ ਅਸੀਂ ਥੋੜਾ ਜਿਹਾ ਸੀਰੀਅਸ ਹੋ ਕੇ ਪੜ੍ਹ ਲਾਂਗੇ ਤੇ ਸਾਰੀ ਲਾਈਫ ਫਿਊਚਰ ਸਾਡਾ, ਸਾਨੂੰ ਕੁਝ ਕਰਨ ਦੀ ਲੋੜ ਨਹੀਂ ਪਏਗੀ। 10th, plus 2 ਇੱਥੇ ਤੱਕ ਅਸੀਂ ਸੀਮਤ ਰਹਿ ਕੇ, ਧਿਆਨ ਦੇ ਕੇ, ਕੇਂਦਰਿਤ ਰਹਿ ਕੇ ਪੜ੍ਹਾਂਗੇ ਤੇ ਬਹੁਤ ਅੱਗੇ ਜਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਮਨਦੀਪ ਕੌਰ, ਮੈਂ ਮੈਡੀਕਲ ਸਪੈਸ਼ਲਿਸਟ, ਸਿਵਲ ਹਸਪੀਟਲ ਬਟਾਲਾ, ਤੇ ਮੈਂ ਸੇਂਟ ਫਰਾਂਸਿਸ ਦੀ 1998 ਬੈਚ ਦੀ ਸਟੂਡੈਂਟ ਆ। ਤੇ ਅੱਜ ਮੈਂ ਸਾਰਿਆਂ ਦਾ, ਫਾਦਰ ਸਕਾਈਲਾਰਕ ਦਾ, ਮੈਨੇਜਰ ਫਾਦਰ ਡੋਮਿਨਿਕ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ। ਇਹ ਐਲੂਮਨਾਈ ਮੀਟ ਉਹਨਾਂ ਨੇ ਆਰਗੇਨਾਈਜ਼ ਕੀਤੀ ਹੈ ਤੇ ਸਾਨੂੰ ਸਾਰਿਆਂ ਨੂੰ ਆਉਣ ਦਾ ਮੌਕਾ ਦਿੱਤਾ। ਅਸੀਂ ਸਾਰੇ ਫਰੈਂਡਸ ਜਿਹੜੇ ਆ, ਜੂਨੀਅਰ, ਸੀਨੀਅਰ, ਸਾਰੇ ਇਕੱਠੇ ਹੋਏ ਆ। ਬਹੁਤ ਅੱਛੀ ਇਹ ਈਵਨਿੰਗ ਸੀਗੀ ਐਂਡ ਮੈਂ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਇਸ ਸਕੂਲ ਦੇ ਕਰਕੇ ਹੀ ਅਸੀਂ ਸਾਰੇ ਬਹੁਤ ਤਰੱਕੀਆਂ ਕੀਤੀਆਂ ਨੇ। ਅਸੀਂ ਆਪਣੀ ਆਪਣੀ ਫੀਲਡ ਦੇ ਵਿੱਚ ਆਪਣਾ ਇਸ ਸਕੂਲ ਦਾ ਨਾਂ ਰੌਸ਼ਨ ਕਰ ਰਹੇ ਹਾਂ ਤੇ ਮੈਂ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਮੈਂ ਇਸ ਬਟਾਲੇ ਦੀ ਜੰਮਪਲ ਆ, ਇੱਥੇ ਹੀ ਮੈਂ ਮੈਰਿਡ ਆ ਤੇ ਇੱਥੇ ਹੀ ਸਕੂਲ ਦੀ ਮੈਂ ਪੜ੍ਹੀ ਹੋਈ ਆ ਤੇ ਅੱਗੋਂ ਮੇਰੇ ਬੱਚੇ ਵੀ ਜਿਹੜੇ ਨੇ ਉਹ ਇੱਥੇ ਹੀ ਪੜ੍ਹ ਰਹੇ ਨੇ। So I feel very much proud to be a Saint Francian and I am very humbly ਮੈਂ ਹੈਪੀ ਹਾਂ ਕਿ ਮੈਂ ਇੱਥੇ ਦੀ ਸਟੂਡੈਂਟ ਹੈਗੀ।
Father Dominic.
Presently manager of St. Francis School, Batala. I have been principal of the school from 93 to 96. And this is the gathering of the ex-students with the purpose of forming the Alumni Association, wherein we gather together all the old students to interact with one another, interact with their teachers, and to renew their connection with each other and foster greater friendship among themselves, share their experiences that would be useful for one another in carrying on their future. That is the purpose for which this meeting has been called, the alumni meeting. We call it all students, ex-students, and the teachers, and the interaction with the purpose of renewing the connectivity with the school and refreshing also the old memories, and so that they may also cherish the values that they have learned from the school through the help of their teachers, through the help of the education that they have received from St. Francis School. Now, I think we have 120 students have gathered. They are from the batch of 93 to 2015. These are the batches who have come here, down to the latest one. And most of them are well settled in their life, in families, and many of them have their own children studying in our school. You know, they have occupying various important positions in the school, in the society, in government, public sector, and in corporate, and they are doing very well, and we are very proud. And the students themselves express that they are very proud that they have become what they are today because of the contribution that the school has made in their lives, to education, to guidance and direction. And we are also happy they are doing well, and we look forward all our students will come out well and do well as good citizens of our country and contribute in great measure to building up of our nation and contribute their own might in strengthening the society and be a source of blessing for one another.